ਦੋਸਤੋ, ਆਹ ਚੀਜ਼ ਨਾ ਬਜ਼ੁਰਗਾਂ ਵਾਸਤੇ ਬਹੁਤ ਵਧੀਆ ਹੈ। ਮਤਲਬ ਕਈ ਵਾਰ ਨਾ ਬਜ਼ੁਰਗ ਡਿੱਗ ਜਾਂਦੇ ਨੇ ਤੁਰੇ ਫਿਰਦੇ, ਉਹਨਾਂ ਵਾਸਤੇ ਬਹੁਤ ਵਧੀਆ ਚੀਜ਼ ਆ। ਜਦੋਂ ਕੋਈ ਬੰਦਾ ਡਿੱਗਦਾ ਨਾ ਤੇ ਇਹ ਆਪਣੇ ਆਪ ਖੁੱਲ੍ਹ ਜਾਂਦੇ ਨੇ ਤੇ ਇਹ ਸੱਟ ਤੋਂ ਬਚਾ ਦਿੰਦੇ ਨੇ, ਤੇ ਇਹ ਚੀਜ਼ ਨਾ ਇੰਡੀਆ ਦੇ ਵਿੱਚ ਵੀ ਮਿਲ ਜਾਂਦੀ ਹੈ। ਸੋ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਕਿਸੇ ਬੰਦੇ ਦਾ ਭਲਾ ਹੋ ਸਕੇ। ਦੋਸਤੋ, ਆਹ ਆਪਣੇ ਪੰਜਾਬ ਦੀਆਂ ਔਰਤਾਂ ਜਿਹੜੀਆਂ ਬੇਰੁਜ਼ਗਾਰ ਨੇ ਨਾ, ਉਹਨਾਂ ਵਾਸਤੇ ਬਹੁਤ ਵਧੀਆ ਕੰਮ ਹੋ ਸਕਦਾ ਹੈ। ਆਹ ਵੇਖ ਲਓ ਤੁਸੀਂ, ਘਰ ਦੇ ਵਿੱਚ ਮੋਮ ਨਾਲ ਨਾ ਮੋਮਬੱਤੀਆਂ ਤਿਆਰ ਕਰਦੇ ਨੇ ਤੇ ਇਹ ਇੱਕ ਵਧੀਆ ਬਿਜ਼ਨਸ ਹੈ। ਸੋ ਜਿਹੜੇ ਬੇਰੁਜ਼ਗਾਰ, ਜਿਹੜੇ ਆਪਣੇ ਪਰਿਵਾਰ ਗਰੀਬ ਨੇ ਨਾ, ਉਹਨਾਂ ਨੂੰ ਇਹ ਕੰਮ ਜ਼ਰੂਰ ਕਰਨਾ ਚਾਹੀਦਾ ਹੈ। ਜ਼ੀਰੋ ਬਜਟ ਦੇ ਵਿੱਚ ਇਹ ਆਪਾਂ ਕੰਮ ਸਟਾਰਟ ਕਰ ਸਕਦੇ ਹਾਂ ਤੇ ਵਧੀਆ ਕਮਾਈ ਹੁੰਦੀ ਹੈ। ਸੋ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ ਜ਼ਰੂਰ ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ, ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ। ਦੋਸਤੋ, ਹੁਣ ਬਾਜ਼ਾਰ ਦੇ ਵਿੱਚ ਨਾ ਟੂਟੀਆਂ ਆ ਗਈਆਂ ਜਿਨ੍ਹਾਂ ਨੂੰ ਚਾਬੀ ਲੱਗਦੀ ਹੈ। ਮਤਲਬ ਹੁਣ ਜਿਹੜੀਆਂ ਟੂਟੀਆਂ ਨੇ ਉਹ ਵੀ ਲੌਕ ਹੋਇਆ ਕਰਨਗੀਆਂ। ਕੀ ਵਿਚਾਰ ਨੇ ਤੁਹਾਡੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਦੋਸਤੋ, ਆਹ ਕੁੜੀ ਨੇ ਨਾ ਸਵੇਰੇ ਜਲਦੀ ਉੱਠਣ ਵਾਸਤੇ ਵੇਖੋ ਕਿਹੜਾ ਤਰੀਕਾ ਵਰਤਿਆ। ਇਹਨੇ ਆਪਣੇ ਤਰੀਕੇ ਦਾ ਅਲਾਰਮ ਬਣਾਇਆ, ਉਹ ਵੀ ਆਪਣੇ ਹੱਥੀਂ, ਤੇ ਸਵੇਰੇ ਜਦੋਂ ਇਹਨੂੰ ਉਠਾਉਂਦਾ ਹੈ ਤਾਂ ਫਿਰ ਇਹਨੂੰ ਉੱਠਣਾ ਹੀ ਪੈਂਦਾ। ਜੇ ਤੁਹਾਨੂੰ ਵੀ ਇਹ ਅਲਾਰਮ ਚਾਹੀਦਾ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਦੋਸਤੋ, ਆਹ ਪਾਣੀ ਦਾ ਪ੍ਰੈਸ਼ਰ ਵਧਾਉਣ ਵਾਸਤੇ ਨਾ ਬਹੁਤ ਵਧੀਆ ਟ੍ਰਿਕ ਲਾਈ ਆ ਬੰਦੇ ਨੇ। ਆਹ ਵੇਖੋ ਤੁਸੀਂ ਕਿਹੜੇ ਤਰੀਕੇ ਨਾਲ ਇਹ ਬੰਦੇ ਨੇ ਨਾ ਪਾਣੀ ਦਾ ਜਿਹੜਾ ਪ੍ਰੈਸ਼ਰ ਆ ਉਹ ਵਧਾ ਦੇਣਾ। ਪਹਿਲਾਂ ਬਿਲਕੁਲ ਵੀ ਪ੍ਰੈਸ਼ਰ ਨਹੀਂ ਸੀ ਤੇ ਆਹ ਬੰਦੇ ਨੇ ਤੁਸੀਂ ਵੇਖ ਲਓ ਕਿ ਕਿਸ ਤਰ੍ਹਾਂ ਦਾ ਜੁਗਾੜ ਲਾਇਆ। ਵੇਖੋ ਤੁਸੀਂ ਫਿਰ ਪਾਣੀ ਦਾ ਪ੍ਰੈਸ਼ਰ ਕਿੰਨਾ ਵੱਧ ਗਿਆ। ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।